ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਰਿਸ਼ਤੇ ਵਿੱਚ ਤੁਹਾਡਾ ਸਵਾਗਤ ਹੈ ਜੀ। ਨਵੇਂ ਰਿਸ਼ਤੇ ਦੇਖੋ। ਨਾਮ ਹੈ ਰੁਪਿੰਦਰ ਕੌਰ, ਕਾਸਟ ਹੈ ਜੱਟ ਸਿੱਖ, ਪੜ੍ਹਾਈ ਬੀਏ ਪਾਸ, ਗੋਤ ਹੈ ਦਿਓਲ, ਉਮਰ ਤਿੰਨ ਛੇ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ ਹੈ। ਰਿਸ਼ਤਾ ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਕਾਸਟ ਸਿਰਫ ਜੱਟ ਸਿੱਖ ਹੋਵੇ, ਮੁੰਡੇ ਨੂੰ ਜ਼ਮੀਨ ਘੱਟੋ ਘੱਟ ਪੰਜ ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੈ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿਰਫ ਉਹੀ ਰਿਸ਼ਤਾ ਲੈਣ ਲਈ ਸਾਡੇ ਨਾਲ ਸੰਪਰਕ ਕਰਨ ਜੀ। ਪਰਿਵਾਰ ਖੁਦ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੇਗਾ ਰਿਸ਼ਤਾ ਕਰਨ ਤੋਂ ਪਹਿਲਾਂ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਓ, ਹੇਠਾਂ ਸਾਡਾ ਨੰਬਰ ਦਿੱਤਾ ਗਿਆ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ B C A, P G D C A, IELTS ਚੋਂ ਸਿਕਸ ਬੈਂਡ ਆਏ ਹੋਏ ਆ, ਉਮਰ ਅਠਾਈ ਤਰੀਕ ਦਸਵਾਂ ਮਹੀਨਾ ਉੱਨੀ ਸੌ ਸਤਾਨਵੇਂ, ਕੱਦ ਪੰਜ ਤਿੰਨ, ਕੁੜੀ ਪ੍ਰਾਈਵੇਟ ਟੀਚਰ ਆ। ਰਿਸ਼ਤਾ ਮੁੰਡਾ ਸੋਹਣਾ ਤੇ ਸਮਝਦਾਰ ਹੋਵੇ, ਨਸ਼ਾ ਰਹਿਤ ਹੋਵੇ, ਜ਼ਮੀਨ ਸੱਤ ਕਿੱਲੇ ਤੱਕ ਹੋਵੇ, ਜਾਂ ਫਿਰ ਮੁੰਡਾ New Zealand, Australia, U S A, Canada the P R ਹੋਵੇ। ਜੇਕਰ ਮੁੰਡਾ ਪੰਜਾਬ ਹੈ ਤਾਂ ਸਰਕਾਰੀ ਜੋਬ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਇੱਕ ਇੱਕ ਉੱਨੀ ਸੌ ਨੜਿਨਵੇਂ, ਕੱਦ ਪੰਜ ਪੰਜ ਹੈ, ਪੜ੍ਹਾਈ ਬੀਐਸਸੀ ਨਰਸਿੰਗ। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂੰ ਹੋਵੇ, ਜ਼ਮੀਨ ਮੁੰਡੇ ਨੂੰ ਘੱਟੋ ਘੱਟ ਚਾਰ ਤੋਂ ਛੇ ਕਿੱਲੇ ਤੱਕ ਜ਼ਰੂਰ ਆਉਂਦੀ ਹੋਵੇ ਜੀ। ਜਿਸ ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਰਿਸ਼ਤਾ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੇਖੋਂ, ਉਮਰ ਪੰਜ ਪੰਜ ਉੱਨੀ ਸੌ ਅਠਾਨਵੇਂ, ਕੱਦ ਪੰਜ ਛੇ ਹੈ, ਪੜ੍ਹਾਈ B A and M A pass. ਲੋੜ ਆ ਮੁੰਡਾ ਸੋਹਣਾ ਤੇ ਨਸ਼ਾ ਰਹਿਤ ਹੋਵੇ, ਜ਼ਮੀਨ ਮੁੰਡੇ ਨੂੰ ਘੱਟੋ ਘੱਟ ਚਾਰ ਕਿੱਲੇ ਤੋਂ ਉੱਪਰ ਹੋਵੇ ਜਾਂ ਚਾਰ ਕਿੱਲੇ ਹੋਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।